ਅੱਜ ਆਪ ਜੀ ਦੇ ਨਾਲ ਇੱਕ motivational video ਸਾਂਝੀ ਕਰਨ ਲੱਗੇ ਹਾਂ। ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ, ਪਰ ਉਸ ਦੀ ਪਰਮਾਤਮਾ ਦੇ ਵਿੱਚ ਅਥਾਹ ਸ਼ਰਧਾ ਸੀ, ਬੰਦਗੀ ਵਾਲੀ ਰੂਹ ਸੀ, ਬਹੁਤ ਜ਼ਿਆਦਾ ਸੋਚ ਪੋਜੀਟਿਵ ਸੀ ਤੇ ਬਹੁਤ ਖੁਸ਼ ਰਹਿੰਦਾ ਸੀਗਾ। ਪਿੰਡ ਦੇ ਵਿੱਚ ਉਸਨੇ ਇੱਕ ਘੋੜਾ ਰੱਖਿਆ ਹੋਇਆ ਸੀ ਅਤੇ ਉਸ ਘੋੜੇ ਨੂੰ ਉਹ ਆਪਣੇ ਬੱਚੇ ਦੇ ਵਾਂਗ ਹੀ ਸਾਂਭ ਸੰਭਾਲ ਉਸ ਦੀ ਕਰਦਾ ਸੀ ਤੇ ਆਪਣੇ ਪਰਿਵਾਰ ਦਾ ਇੱਕ ਮੈਂਬਰ ਹੀ ਸਮਝਦਾ ਸੀ। ਇੱਕ ਦਿਨ ਕੀ ਹੋਇਆ, ਉਸ ਦਾ ਜੋ ਘੋੜਾ ਸੀ ਉਹ ਘਰ ਤੋਂ ਚਲਾ ਗਿਆ। ਪਿੰਡ ਵਾਲੇ ਉਸ ਕਿਸਾਨ ਦਾ ਬਹੁਤ ਆਦਰ ਸਨਮਾਨ ਕਰਦੇ ਸਨ ਅਤੇ ਇਕੱਠੇ ਹੋ ਕੇ ਚਲੇ ਗਏ ਕਿ ਸਾਨੂੰ ਬਹੁਤ ਜ਼ਿਆਦਾ ਅਫਸੋਸ ਹੋਇਆ, ਬੜਾ ਦੁੱਖ ਹੋਇਆ ਕਿ ਜੋ ਤੁਹਾਡਾ ਘੋੜਾ ਸੀ ਉਹ ਘਰੋਂ ਚਲਾ ਗਿਆ। ਤਾਂ ਕਿਸਾਨ ਬੜਾ ਖੁਸ਼ ਹੋ ਕੇ ਕਹਿੰਦਾ ਕਿ ਮੈਨੂੰ ਕੋਈ ਅਫਸੋਸ ਨਹੀਂ, ਕਿਉਂਕਿ ਇਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਹੈ, ਜੋ ਉਸ ਨੂੰ ਮਨਜ਼ੂਰ ਹੈ ਉਹੀ ਹੋਇਆ ਹੈ। ਇਸ ਕਰਕੇ ਮੈਨੂੰ ਪਰਮਾਤਮਾ ਦੀ ਰਜ਼ਾ ਦੇ ਵਿੱਚ ਕੋਈ ਵੀ ਨਾਰਾਜ਼ਗੀ ਨਹੀਂ। ਪਿੰਡ ਵਾਲੇ ਬੜਾ ਹੈਰਾਨ ਪਰੇਸ਼ਾਨ ਹੋਏ ਅਤੇ ਘਰ ਆ ਗਏ ਅਤੇ ਕਹਿਣ ਲੱਗੇ ਕਿ ਕਿਹੋ ਜਿਹਾ ਬੰਦਾ ਹੈ, ਇੱਕ ਪਾਸੇ ਕਹਿੰਦਾ ਹੈ ਕਿ ਮੇਰੇ ਪਰਿਵਾਰ ਦਾ ਮੈਂਬਰ ਸੀਗਾ ਤੇ ਦੂਸਰੇ ਪਾਸੇ ਉਸ ਦੇ ਚਿਹਰੇ ਤੇ ਕੋਈ ਵੀ ਸ਼ਿਕਵਾ ਹੀ ਨਹੀਂ। ਤੇ ਕੁਝ ਸਮੇਂ ਬਾਅਦ ਉਹ ਘੋੜਾ ਵਾਪਸ ਆ ਗਿਆ ਅਤੇ ਆਪਣੇ ਨਾਲ ਪਤਾ ਨਹੀਂ ਕਿੰਨੇ ਹੀ ਘੋੜੇ ਲੈ ਆਇਆ। ਤੇ ਪਿੰਡ ਵਾਲੇ ਫੇਰ ਕਿਸਾਨ ਦੇ ਕੋਲ ਚਲੇ ਗਏ ਅਤੇ ਕਹਿਣ ਲੱਗੇ ਕਿ ਇਹ ਤਾਂ ਬਹੁਤ ਵਧੀਆ ਹੋਇਆ, ਇੱਕ ਘੋੜਾ ਆਪ ਜੀ ਦਾ ਗਿਆ ਸੀ ਤੇ ਹੁਣ ਕਿੰਨੇ ਘੋੜੇ ਆਪ ਜੀ ਦੇ ਕੋਲ ਆ ਗਏ ਹਨ ਤੇ ਤੁਹਾਨੂੰ ਤਾਂ ਹੁਣ ਬਹੁਤ ਜ਼ਿਆਦਾ ਖੁਸ਼ ਹੋਣਾ ਚਾਹੀਦਾ ਹੈ। ਉਹ ਕਿਸਾਨ ਜਿਸ ਅਵਸਥਾ ਦੇ ਵਿੱਚ ਪਹਿਲਾਂ ਗੱਲ ਕਰ ਰਿਹਾ ਸੀ, ਉਸੇ ਅਵਸਥਾ ਦੇ ਵਿੱਚ ਫਿਰ ਇਹੋ ਕਹਿ ਰਿਹਾ ਸੀ ਕਿ ਇਸ ਦੇ ਵਿੱਚ ਵੀ ਪਰਮਾਤਮਾ ਦੀ ਰਜ਼ਾ ਹੈ, ਜੋ ਉਸ ਨੂੰ ਚੰਗਾ ਲੱਗਦਾ ਹੈ ਉਹੀ ਕਰਦਾ ਹੈ, ਮੈਨੂੰ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਇਹ ਵੀ ਪਰਮਾਤਮਾ ਦੀ ਹੀ ਰਜ਼ਾ ਹੈ ਜਿਸ ਦੇ ਵਿੱਚ ਇਹ ਸਮਾਂ ਚੱਲ ਰਿਹਾ ਹੈ।
ਇੱਕ ਦਿਨ ਉਸ ਦੇ ਪੁੱਤਰ ਨੇ ਕਿਸਾਨ ਨੂੰ ਕਿਹਾ ਕਿ ਪਿਤਾ ਜੀ, ਮੈਂ ਘੋੜ ਸਵਾਰੀ ਸਿੱਖਣੀ ਹੈ, ਸੋ ਤੁਸੀਂ ਮੈਨੂੰ ਘੋੜ ਸਵਾਰੀ ਸਿਖਾ ਦਿਓ। 20 ਸਾਲ ਦਾ ਉਸ ਦਾ ਬੇਟਾ ਸੀ ਅਤੇ ਜਦੋਂ ਕਿਸਾਨ ਉਸ ਨੂੰ ਘੋੜ ਸਵਾਰੀ ਸਿਖਾ ਰਿਹਾ ਸੀ ਤਾਂ ਉਸ ਦਾ ਬੇਟਾ ਘੋੜੇ ਤੋਂ ਗਿਰ ਗਿਆ ਅਤੇ ਉਸ ਦੀ ਜੋ ਸੱਜੀ ਲੱਤ ਸੀ ਉਸ ਦੀ ਹੱਡੀ ਟੁੱਟ ਗਈ। ਤੇ ਲੋਕ ਪਿੰਡ ਦੇ ਫੇਰ ਕਿਸਾਨ ਦੇ ਕੋਲ ਅਫਸੋਸ ਕਰਨ ਦੇ ਲਈ ਆ ਗਏ ਕਿ ਦੇਖੋ ਜੀ, ਘੋੜਾ ਇੱਕ ਆਇਆ ਸੀ, ਕਿੰਨੇ ਘੋੜੇ ਨਾਲ ਲਿਆਇਆ ਸੀ, ਪਰ ਇਹ ਤਾਂ ਬਹੁਤ ਮਾੜਾ ਹੋਇਆ, ਉਸ ਘੋੜੇ ਕਰਕੇ ਆਪ ਜੀ ਦੇ ਬੱਚੇ ਦੀ ਹੱਡੀ ਟੁੱਟ ਗਈ, ਲੱਤ ਟੁੱਟ ਗਈ। ਤਾਂ ਕਿਸਾਨ ਕਹਿੰਦਾ, ਫੇਰ ਕੀ ਹੋ ਗਿਆ, ਦੁਨੀਆ ਦੇ ਵਿੱਚ ਲੋਕ ਆਉਂਦੇ ਹਨ, ਚਲੇ ਜਾਂਦੇ ਹਨ, ਮੇਰੇ ਪੁੱਤਰ ਦੀ ਤਾਂ ਕੇਵਲ ਲੱਤ ਹੀ ਟੁੱਟੀ ਹੈ, ਇੱਕ ਨਹੀਂ 2 ਮਹੀਨੇ 3 ਮਹੀਨੇ ਵਿੱਚ ਠੀਕ ਹੋ ਜਾਵੇਗੀ, ਪਰ ਇਸ ਤੇ ਮੈਨੂੰ ਉਸ ਘੋੜੇ ਨਾਲ ਜਾਂ ਉਸ ਪਰਮਾਤਮਾ ਦੇ ਨਾਲ ਕੋਈ ਵੀ ਗਿਲਾ ਜਾਂ ਸ਼ਿਕਵਾ ਨਹੀਂ, ਕਿਉਂਕਿ ਪਰਮਾਤਮਾ ਬਹੁਤ ਸਮਰੱਥ ਹੈ, ਉਸਨੇ ਇਸ ਦੇ ਵਿੱਚ ਵੀ ਕੋਈ ਨਾ ਕੋਈ ਮੇਰਾ ਭਲਾ ਜ਼ਰੂਰ ਸੋਚਿਆ ਹੋਵੇਗਾ। ਇਹ ਸੁਣ ਕੇ ਪਿੰਡ ਦੇ ਜਿੰਨੇ ਵੀ ਲੋਕ ਕਿਸਾਨ ਕੋਲ ਗਏ ਸਨ, ਵਾਪਸ ਆ ਗਏ ਅਤੇ ਕਹਿ ਰਹੇ ਹਨ ਕਿ ਇਹ ਕਿੰਨਾ ਨਿਰਦਈ ਹੈ, ਇਹਨੂੰ ਆਪਣੇ ਪੁੱਤਰ ਤੇ ਭੋਰਾ ਵੀ ਤਰਸ ਨਹੀਂ ਆ ਰਿਹਾ, ਕਿਸ ਤਰ੍ਹਾਂ ਦੀਆਂ ਇਹ ਗੱਲਾਂ ਕਰ ਰਿਹਾ ਹੈ। ਕਹਿੰਦੇ ਕਿ ਅਤੇ ਉੱਥੇ 15 ਦਿਨਾਂ ਬਾਅਦ ਜੰਗ ਛਿੜ ਗਈ ਤੇ ਜੰਗ ਵਾਸਤੇ ਨੌਜਵਾਨ ਮੁੰਡੇ ਭਰਤੀ ਕਰਨੇ ਸਨ ਤੇ ਜਿੰਨੇ ਵੀ ਪਿੰਡ ਦੇ ਵਿੱਚ ਨੌਜਵਾਨ ਸਨ, ਸਰਕਾਰ ਨੇ ਸਾਰਿਆਂ ਨੂੰ ਭਰਤੀ ਕਰ ਲਿਆ ਅਤੇ ਜੰਗ ਦੇ ਵਿੱਚ ਚਲੇ ਗਏ। ਪਰ ਉਹ ਕਿਸਾਨ ਦਾ ਪੁੱਤਰ ਨਹੀਂ ਗਿਆ, ਕਿਉਂਕਿ ਉਸ ਦੀ ਲੱਤ ਟੁੱਟੀ ਹੋਣ ਕਰਕੇ ਸਰਕਾਰ ਦੇ ਜੋ ਬੰਦੇ ਸਨ ਉਸ ਨੂੰ ਨਹੀਂ ਲੈ ਕੇ ਗਏ। ਸੋ ਪਿੰਡ ਵਾਲੇ ਫੇਰ ਆ ਕੇ ਕਹਿੰਦੇ ਹਨ ਕਿਸਾਨ ਨੂੰ ਕਿ ਤੁਸੀਂ ਕਿੰਨੇ ਖੁਸ਼ਕਿਸਮਤ ਹੋ, ਤੁਹਾਡਾ ਬੱਚਾ ਘਰੇ ਹੈ, ਸਾਡੇ ਬੱਚੇ ਲੜਾਈ ਤੇ ਗਏ ਹਨ, ਜੰਗ ਤੇ ਗਏ ਹਨ, ਪਤਾ ਨਹੀਂ ਵਾਪਸ ਆਉਣਗੇ ਵੀ ਨਾ।
ਤਾਂ ਇਹ ਸੁਣ ਕੇ ਕਿਸਾਨ ਕਹਿਣ ਲੱਗਾ ਕਿ ਇਹ ਜੋ ਕੁਝ ਵੀ ਹੈ ਨਾ, ਉਸ ਪਰਮਾਤਮਾ ਦੀ ਰਜ਼ਾ ਹੈ, ਜੋ ਉਸ ਨੂੰ ਮਨਜ਼ੂਰ ਹੈ ਉਹੀ ਹੁੰਦਾ ਹੈ। ਇਸ ਕਰਕੇ ਮੈਨੂੰ ਚਿੰਤਾ ਕਰਨ ਦੀ ਲੋੜ ਨਹੀਂ, ਮੈਂ ਤੇ ਆਪਣੀ ਡੋਰ ਉਸ ਪਰਮਾਤਮਾ ਦੇ ਹੱਥ ਛੱਡੀ ਹੋਈ ਹੈ। ਤੇ ਇਹ ਜਵਾਬ ਸੁਣ ਕੇ ਉਹ ਪਿੰਡ ਦੇ ਲੋਕ ਬੜੇ ਹੈਰਾਨ ਹੋ ਰਹੇ ਸਨ ਕਿ ਇਸ ਦਾ ਸੁਭਾਅ ਕਦੇ ਵੀ ਨਹੀਂ ਬਦਲਦਾ। ਸੋ ਦੋ ਤਰ੍ਹਾਂ ਦੇ ਲੋਕ ਦੁਨੀਆ ਦੇ ਵਿੱਚ ਹੁੰਦੇ ਹਨ, ਇੱਕ ਮਨਮੁਖ, ਇੱਕ ਸਾਧ ਬਿਰਤੀ ਦੇ, ਜੋ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਹੀ ਸ਼ੁਕਰਾਨਾ ਕਰਦੇ ਹਨ। ਸੋ ਇਸ motivational video ਤੋਂ ਸਾਨੂੰ ਇਹੋ ਹੀ ਸਿੱਖਿਆ ਮਿਲਦੀ ਹੈ ਕਿ ਜੋ ਤੁਹਾਡੀ ਹਾਸੀ ਹੈ, ਜੋ ਤੁਹਾਡੀਆਂ ਖੁਸ਼ੀਆਂ ਹਨ, ਉਸ ਦਾ ਰਿਮੋਟ ਕੰਟਰੋਲ ਤੁਹਾਡੇ ਆਪਣੇ ਹੱਥ ਵਿੱਚ ਹੋਣਾ ਚਾਹੀਦਾ ਹੈ, ਨਾ ਕਿ ਲੋਕਾਂ ਦੇ ਵਿੱਚ। ਜੇ ਲੋਕ ਵਡਿਆਈ ਕਰਨ ਤਾਂ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ, ਜੇ ਲੋਕ ਨਿੰਦਿਆ ਕਰਨ ਤਾਂ ਵੀ ਬਹੁਤਾ ਦੁਖੀ ਨਹੀਂ ਹੋਣਾ ਚਾਹੀਦਾ, ਸਗੋਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ ਹੈ। ਹੋ ਸਕਦਾ ਹੈ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੀ ਇੱਕ ਘਟਨਾ ਹੋਵੇ ਜਿਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਸਮਾਂ ਬਹੁਤ ਵਧੀਆ ਹੋਵੇ। ਜਿਵੇਂ ਸਿਆਣੇ ਵੀ ਕਹਿੰਦੇ ਹਨ ਕਿ ਇੱਕ ਕਿਤਾਬ ਦੇ ਵਿੱਚ ਇੱਕ ਕਿਤਾਬ ਦਾ ਜੇ ਪਹਿਲਾ ਪੰਨਾ ਪੜ੍ਹ ਲਈਏ ਤਾਂ ਇਹ ਨਹੀਂ ਕਹਿ ਸਕਦੇ ਕਿ ਸਾਰੀ ਕਿਤਾਬ ਹੀ ਮਾੜੀ ਹੋਏਗੀ, ਕਿਉਂਕਿ ਪੂਰੀ ਕਿਤਾਬ ਪੜ੍ਹ ਕੇ ਹੀ ਪਤਾ ਲੱਗਦਾ ਹੈ ਕਿ ਉਸ ਦੇ ਵਿੱਚ ਕੀ ਲਿਖਿਆ ਹੈ। ਸੋ ਇਸ ਕਰਕੇ ਜਿੰਨਾ ਹੋ ਸਕਦਾ ਹੈ ਆਪਣੀ ਸੋਚ ਨੂੰ ਚੰਗੀ ਰੱਖੋ, ਪੋਜੀਟਿਵ ਦੇ ਵਿੱਚ ਰਹੋ, ਪੋਜੀਟਿਵ ਆਪਣੀ ਸੋਚ ਰੱਖੋ, ਤਾਂ ਕਿ ਕੋਈ ਵੀ ਤੁਹਾਨੂੰ ਸੈਕਿੰਡ ਜਾਂ ਥਰਡ ਪਰਸਨ ਪਰੇਸ਼ਾਨ ਨਾ ਕਰ ਸਕੇ, ਦੁਖੀ ਨਾ ਕਰ ਸਕੇ। ਸਗੋਂ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਉਸ ਦੀ ਬੰਦਗੀ, ਉਸ ਦੀ ਆਰਾਧਨਾ ਕਰੋ। ਇਹੋ ਹੀ ਜ਼ਿੰਦਗੀ ਦਾ ਅਸਲ ਮਨੋਰਥ ਹੈ। ਸੋ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਹੋਰਾਂ ਤੋਂ ਵੀ ਕਰਵਾਉਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।